ਉਹ ਖੜਾ ਘੂਸਾ ਵੀ ਆਇਆ, ਇਹਨੂੰ ਬਲੌਕ ਕਰਨਾ। ਫਸਟ ਘੂਸਾ।
ਚਲੋ ਜੀ, ਫੇਰ ਪੈਸੇ ਕਮਾਉਣ ਆ ਗਏ ਪੰਜਾਬ ਦੇ ਨਾਂ ਦੇ ਸਿਰ ਤੋਂ, ਹੈਂ। ਕਿਸਾਨ ਅੰਦੋਲਨ ਵੇਲੇ ਤੇ ਇਹਨਾਂ ਦੀ ਜ਼ਬਾਨ ਵੱਢੀ ਗਈ, ਉਦੋਂ ਬੋਲੇ ਤੱਕ ਨਹੀਂ ਹੈਗੇ ਕੰਜਰ ਦੇ ਵੀ ਇਹ। ਹੁਣ ਤਾਂ ਬੰਦਾ ਤੇ ਵਧੀਆ, ਪਰ ਕਰਤੂਤ ਇਹਦੀ ਮਾੜੀ ਸੀ ਨਾ, ਗੱਡੀ ਵਿੱਚੋਂ ਥੱਲੇ ਨਹੀਂ ਉਤਰਿਆ ਹੈਗਾ। ਨਿਹੰਗ ਨੇ ਐ ਰੀਝ ਨਾਲ ਤਸੱਲੀ ਇਹਦੀ ਕਰਾਈ ਹੈਗੀ ਤੇ ਖੋਤੇ ਦਾ ਜਦਾਂ ਉਦੋਂ ਨਿਕਲਿਆ ਨਹੀਂ ਹੈਗਾ, ਤੇ ਹੁਣ ਵੇ ਨਿਹੰਗ ਵੀ ਨਾਲ ਲਈ ਫਿਰਦੇ ਆ। ਲੱਖ ਦੀ ਲਾਹਨਤ ਉਹਨਾਂ ਤੇ ਵੀ ਜਿਹੜੇ ਜਾਣ ਵਾਲੇ ਵੀ ਇਹਦੀ ਫਿਲਮ 'ਚ, ਸਾਲੇ ਨਾ ਹੋਣ ਤੇ। ਥੋੜ੍ਹਾ ਬਹੁਤਾ ਤਾਂ ਸਟੈਂਡ ਰੱਖਿਆ ਕਰੋ ਨਾ ਆਪਣਾ, ਹੈਂ, ਵੀ ਆਪਣੇ ਨਾਲ ਮਾੜੀ ਕਿਸੇ ਨੇ ਕੀਤੀ ਹੈਗੀ ਆ ਤੇ ਆਪਾਂ ਨਾ ਥੁੱਕ ਕੇ ਚੱਟੀਏ, ਹੈਂ। ਤੁਸੀਂ ਤੇ ਯਾਰ ਬਾਹਲੀ ਬੇਸ਼ਰਮ ਲਾ ਲਈ।
बात तो सही है।
ਕਹਿੰਦਾ ਸੀਗਾ ਕਿ ਪੰਜਾਬ ਦੇ ਖਿਲਾਫ ਆ ਇਹ ਲੋਕ, ਇਹ ਪੰਜਾਬ ਦੇ ਖਿਲਾਫ ਆ। ਜਿਹੜਾ ਰੋਟੀ, ਤੁਹਾਨੂੰ ਰੋਟੀ ਕਿੱਦਾਂ ਬਚਦੀ ਆ? ਰੋਟੀ ਕਿੱਦਾਂ ਬਚਦੀ ਆ ਤੁਹਾਨੂੰ? ਰੋਟੀ ਕਿੱਦਾਂ ਬਚਦੀ ਆ ਤੁਹਾਨੂੰ? ਤੁਸੀਂ ਪੰਜਾਬ ਦੇ ਖਿਲਾਫ ਹੋ, ਸ਼ਰਮ ਕਰੋ, ਸ਼ਰਮ, ਸ਼ਰਮ, ਸ਼ਰਮ ਕਰੋ। ਮਾਰੇ ਆ ਅਜੇ ਨਹੀਂ ਬਣਾਉਣਾ, ਆਹ ਦੇਖ ਲਓ, ਜਿਹੜੇ ਪੰਜਾਬ ਦੇ ਪਾ ਕੇ ਪੱਗਾਂ, ਦਸਤਾਰਾਂ ਹੈਗੀਆਂ, ਦਸਤਾਰਾਂ ਤੁਸੀਂ ਸਿਰ ਤੇ ਲਾਹਨਤ ਆ ਤੁਹਾਡੇ।
ਮੈਂ ਨਿਹੰਗ ਸਿੰਘ ਨੂੰ ਬੇਨਤੀ ਕਰਦਾ ਵੀਰ ਨੂੰ ਵੀ ਜਾ ਕੇ ਉਹਨਾਂ ਨੂੰ ਵੀ ਰੋਕ ਜਿਹੜੇ ਇਹਦੀ ਫਿਲਮ 'ਚ ਹੁਣ ਜਾ ਕੇ ਰੋਲ ਕਰਨ ਦਾ ਵਿੱਚ, ਤੇ ਉਹ ਕਾਹਤੋਂ ਗਏ ਹੈਗੇ ਆ। ਯਾਰ ਆਪਣਾ ਵੀ ਸਟੈਂਡ ਥੋੜ੍ਹਾ ਬਹੁਤਾ ਰੱਖਿਆ ਕਰੋ। ਉਦੋਂ ਤੇ ਬੜੀ ਛੇਤੀ ਘੇਰ ਲੈਂਦੇ ਹਰ ਕਿਸੇ ਨੂੰ, ਦੂਜਿਆਂ ਦੇ ਨਫ਼ਰਤ ਪਾ ਦਿੰਦੇ, ਸਾਡੇ ਮਨਾਂ 'ਚ ਨਫ਼ਰਤ ਉਦੋਂ ਦੀ ਪਾਈ ਵੀ ਆਹ ਬੰਦਾ ਨਹੀਂ ਆਇਆ ਹੈਗਾ ਜਾਂ ਕਿੱਦਾਂ ਵੀ ਆ, ਨਹੀਂ ਤਾਂ ਸਾਡਾ ਕੀ ਲੱਗਦਾ। ਉੱਦਾਂ ਇਹਨਾਂ ਨੇ ਵੀ ਜ਼ਿਆਦਾ ਅੱਤ ਕਰਾਈ ਪਈ ਸਾਲਿਆਂ ਨੇ। ਜਦੋਂ ਦੇਖੋ ਪੰਜਾਬ ਦਾ ਖਾ ਪੀ ਕੇ ਹਰਾਮ ਕਰਦੇ, ਪੰਜਾਬ ਦੀ ਸਪੋਰਟ ਦੀ ਵਾਰੀ ਆਉਂਦੀ ਉਦੋਂ ਕੋਈ ਕਰਦਾ ਨਹੀਂ। ਜਾਂ ਤੇ ਸਪੋਰਟ ਵੀ ਕਰਨ ਨਾ ਪੰਜਾਬ ਦੀ, ਸਪੋਰਟ ਵਾਰੀ ਤੇ ਇਹਨਾਂ ਦੇ ਮੌਤ ਪੈ ਜਾਂਦੀ ਸਾਲਿਆਂ ਦੇ। ਜਿਹੜਾ ਬੰਦਾ ਪੰਜਾਬ ਦੀ ਸਪੋਰਟ ਕਰਦਾ, ਕਿਸਾਨੀ ਧਰਨੇ 'ਚ ਗਿਆ, ਉਹਨੂੰ ਤੁਸੀਂ ਗੱਦਾਰ ਬਣਾਤਾ ਹਰਾਮ ਦਿਓ। ਜਿਹੜੀ ਮੇਨ ਗੱਲ ਆ ਤੁਹਾਡੇ ਤੋਂ ਪਤਾ ਚੱਕਰ ਕੀ ਆ, ਮੇਨ ਗੱਲ ਇਹਦੀ ਪੱਗ ਰੜਕਦੀ ਤੁਹਾਡੀ। ਨਾਲੇ ਆਂਦੇ ਬਾਰਡਰ 'ਚੋਂ ਕੱਢਣਾ ਹੈਗਾ, ਕੱਢ ਕੇ ਦਿਖਾਓ। ਆਹ ਜਿਹੜੀ ਪੰਜਾਬ 'ਚ ਲੱਗਣ ਨਹੀਂ ਦੇਣੀ ਕੋਈ ਬਾਲੀਵੁੱਡ ਦੀ। ਬਾਈਕਾਟ ਕਰਕੇ ਤੁਹਾਨੂੰ ਕੀ ਮਿਲਿਆ? ਅਗਲਾ ਦੁੱਗਣਾ ਕਮਾ ਗਿਆ, ਹਾਲੀਵੁੱਡ ਤੱਕ ਅਗਲੇ ਨੇ ਪਹੁੰਚਾਤੀ ਫਿਲਮ ਹੈ। ਆਹ ਜਿਹੜੀ ਚੀਜ਼ ਹੈ ਨਾ, ਆਹ ਜਿਹੜੀ ਰੜਕਦੀ ਤੁਹਾਡੇ ਉਦੋਂ ਦੀ, ਉਦੋਂ ਦਾ ਜ਼ਿਆਦਾ ਅੱਖਾਂ 'ਚ ਆ ਗਿਆ। ਤੇ ਅਗਾੜੀ ਪਾਕਿਸਤਾਨੀਆਂ ਨਾਲ ਆ ਨਹੀਂ ਮਿਲਿਆ ਕਿ ਸਾਲੇ ਮੇਰੇ ਦੇਖੋ।
कभी पाकिस्तान तो नहीं जाएंगे ना?
ऐसा तो कुछ नहीं है, जब जाना होगा ज़रूर जाएंगे, क्योंकि वहाँ के लोग बहुत प्यार करते हैं।
हम दोनों की मुल्कों की ज़बान एक है, पड़ोसी हैं हम लोग, और हमारे यहाँ तो और आपके यहाँ भी ऐसा माना जाता है कि जो पड़ोसी होता है वो परिवार की तरह होता है। हमें अच्छा लगता है कि जब पाकिस्तान से लोग आते हैं यहाँ काम करने। मैं पर्सनल बोल रहा हूँ क्योंकि मेरी वालदा जो है वो लायलपुर में पैदा हुई थी, जो कि अब इस्लामाबाद हो गया है।
जिसको अक्सर दुश्मन देश समझा जाता है, वो कतई ऐसा नहीं है। London, New York, Istanbul, Paris सब फेल है लाहौर के सामने।
अस्सलाम वालेकुम, हेलो पाकिस्तान, this is Mika Singh और मुझे बहुत अच्छा लगता है कि मैं पाकिस्तान में शो करूं और मैं कराची, लाहौर ऑलरेडी परफॉर्म कर चुका हूं एंड नेक्स्ट ईयर मैं जल्दी आऊँगा।
लोगों के रिलेशंस में कोई फ़र्क नहीं पड़ा है पिछले इतने सालों में। ये पॉलिटिशियंस के रिलेशनशिप अच्छे नहीं हैं। लोग वहाँ के भी और यहाँ के भी बहुत अच्छे हैं, बहुत प्यार करते हैं एक दूसरे से।
बहुत बहुत शुक्रिया, आप लोगों ने इतना प्यार दिया है मुझे, मेरे काम सराहा है और बस lots of love to all of you.
And we love each other. We are always close. Nothing is different. We are the same people. Remember that. And I love the Pakistani.
Namaskar, assalamu alaikum. Love you all. God bless. Thank you so much for everything.
ढेर सारा प्यार है हमारा, हमारी फिल्मों को जितना प्यार आपने अभी तक दिया है, शायद ही किसी और देश ने दिया होगा। ऐसे ही प्यार देते रहिए।
ਅੱਛਾ, ਹੁਣ ਦਿਲਜੀਤ ਦੋਸਾਂਝ ਗੱਦਾਰ ਹੋ ਗਿਆ ਹੈ। ਮੈਚ ਕਾਹਤੋਂ ਖਿਡਾਉਂਦੇ ਜੋ ਫਿਰ? ਮੈਚ ਵੀ ਬੰਦ ਕਰੋ ਨਾ। ਪਾਕਿਸਤਾਨ ਦਾ ਤੇ ਇੰਡੀਆ ਦਾ ਜਿਹੜਾ ਮੈਚ ਹੁੰਦਾ ਕ੍ਰਿਕਟ ਦਾ, ਉਹਨੂੰ ਕਿਉਂ ਨਹੀਂ ਬੰਦ ਕਰਦੇ ਹੈਗੇ ਉਹ?
ਯਾਰ ਇਹਨਾਂ ਨੂੰ ਕੀ ਸਮਝਾਵਿਆ, ਇਕੱਲਾ ਬੰਦਾ ਇਹੋ ਖੜਾ ਰਿਹਾ ਨਾਨੇ ਪਾਟੇਕਰ ਹੀ, ਬਾਕੀ ਸਾਰੇ ਜਾਣੇ ਭੈਣ ਚੋਦਾਂ ਦੇ ਆ ਵੀ ਸਾਡੀ ਵਧੀਆ ਬਣਦੀ, ਸਾਡੇ ਅਸੀਂ ਪਾਕਿਸਤਾਨ ਨੂੰ ਪਿਆਰ ਕਰਦੇ, ਜੇ ਉਹ ਫਲਾਂ ਢੀਂਗ। ਤੁਸੀਂ ਸੁਣ ਹੀ ਲਿਆ ਸਾਰਿਆਂ ਨੇ। ਦਲਜੀਤ ਦੋਸਾਂਝ ਮਾੜਾ ਹੋ ਗਿਆ ਹੈ। ਇਹਨਾਂ ਨੂੰ ਕੋਈ ਬਹਾਨਾ ਚਾਹੀਦਾ। ਪੰਜਾਬੀ ਅੱਖਾਂ 'ਚ ਰੜਕਣ ਦਾ ਆ, ਪੰਜਾਬ ਅੱਖਾਂ 'ਚ ਇਹਨਾਂ ਦੇ ਰੜਕਣ ਦਿਆ, ਜਿਹੜੀ ਮੇਨ ਗੱਲ ਆ, ਹੋਰ ਗੱਲ ਕੋਈ ਨਹੀਂ। ਪੰਜਾਬੀ ਤਰੱਕੀਆਂ ਕਰੀ ਜਾਂਦੇ ਆ।
तो या तो इनको पब्लिसिटी स्टंट है कि चलो जी सरदार जी 3 पॉपुलर कर देते हैं, क्योंकि 1, 2 तो किसी को पता भी नहीं है ना आपको पता है।
ਛੁਣਛਣਾ, ਐਵੇਂ ਭਕਾਈ ਮਾਰਦਾ ਮੇਰਾ ਸਾਲਾ।
उनकी टीम भी बेवकूफ़ है। खैर दलजीत समझदार है, I don't know Diljit ऐसे।
ਉਹ ਚਵਲੇ, ਗੱਲ ਸੁਣ ਲੈ, ਦਲਜੀਤ ਵੀ ਸਮਝਦਾਰ ਆ, ਉਹਦੀ ਟੀਮ ਵੀ ਸਮਝਦਾਰ ਆ। ਉਹਦੀ ਟੀਮ ਹੈਗੀ ਸੀ ਪਿੱਛੇ ਤੇ ਉਹ ਅਗਲਾ ਇੱਥੋਂ ਤੱਕ ਚੱਲ ਗਿਆ, ਕਚੇਲਾ ਤੱਕ ਰਹਿ। ਹਾਲੀਵੁੱਡ ਦੇ ਸੈਲੈਬ੍ਰਿਟੀਆਂ ਨਾਲ ਅਗਲੇ ਨੇ ਕੋਲੈਬ ਕੀਤੀਆਂ, ਇੰਟਰਵਿਊਆਂ ਦਿੱਤੀਆਂ। ਤੇਰੇ ਵਾਂਗੂ ਨਹੀਂ ਸਾਲਿਆ ਬਾਲੀਵੁੱਡ ਦੀ ਕੱਛ 'ਚ ਵੜਿਆ ਇੱਥੇ ਜਾ ਕੇ ਦਲੇਰ ਮਹਿੰਦੀ ਦੇ ਟੱਟੇ ਚੁੰਮ ਚੁੰਮ ਪੇ ਸਾਲਿਆ ਭਰਾ ਆਪਣੇ ਦੇ। ਤੈਨੂੰ ਜਾਣਦਾ ਕੌਣ ਆ? ਤੂੰ ਇੱਕ ਵਾਰੀ ਗੱਲ ਦੱਸ, ਪੰਜਾਬ ਵਾਸਤੇ ਕੁਝ ਕੀਤਾ? ਪੰਜਾਬ ਨਾਲ ਕਦੀ ਖੜਿਆ ਆਣ ਕੇ ਕਿ ਗਰੀਬਾਂ ਦੇ ਵਿਆਹ ਕੀਤੇ ਆਣ ਕੇ? ਪੰਜਾਬ ਦੀਆਂ ਕੁੜੀਆਂ ਦੇ ਕੇ ਗਾਡਲੇ ਨੇ ਵਿਆਹ ਕੀਤੇ ਹੁਣ ਤੂੰ ਯਾਦ ਤੇਰੇ ਸਾਲਿਆ ਮੂੰਹ ਹੀ ਮੂੰਹ ਕੁੱਟੇ ਚਪਲਾਂ ਨਾਲ, ਗੱਲ ਹੋਰ ਕੋਈ ਨਹੀਂ ਆ। ਬੜਾ ਗੁੱਸਾ ਚੜਦਾ ਕਿਤੇ ਪੰਜਾਬ ਚ ਆ, ਤੈਨੂੰ ਦੱਸੀਏ ਤੇ ਕੀ ਭਾਅ ਵਿਕਦੀ ਆ। ਕਿਸਾਨੀ ਅੰਦੋਲਨ ਵੇਲੇ ਤੁਸੀਂ ਦੇਖੇ ਨਹੀਂ ਹੈਗੇ, ਉਦੋਂ ਤੇ ਖੁੱਡਾਂ 'ਚ ਵੜ ਗਏ ਕੰਜਰ ਦਿਓ ਵੀ ਉਹ।
बात तो सही है।
आपको नहीं लगता कि क्या दिलजीत पाजी जो अभी बहुत अच्छा कर रहे हैं, बहुत उनका नाम हो रहा है, तो क्या आपको नहीं लगता कि वो
हाँ। बिल्कुल अच्छा कर रहे हैं। पूछो कैसे अच्छा कर रहे हैं?
कैसे बताइए?
क्योंकि पहले दादाजी आए हैं। पूछो दादाजी कौन है?
कौन है?
दलेर मेहंदी।
अच्छा, हाँ वो तो।
उनके बाद ही पगड़ी की शान बढ़ी है।
ਕਿੱਡਾ ਤਗੜਾ ਵਹਿਮ ਪਾਲੀ ਫਿਰਦਾ ਓਏ, ਕਿੱਡਾ ਤਗੜਾ ਵਹਿਮ ਪਾਲੀ ਫਿਰਦਾ ਸਾਲੇ ਦਾ ਮੂੰਹ ਹੀ ਮੂੰਹ ਕੁੱਟੇ ਚਪਲਾਂ ਨਾਲ। ਮੈਂ ਪਹਿਲਾਂ ਵੀ ਕਹਿਣ ਦਿਆ, ਕੰਜਰ ਦਿਆ, ਪੱਗ ਦੀ ਸ਼ਾਨ ਤੁਹਾਡੇ ਨਾਲ ਵਧੀਆ, ਉੱਤੇ ਚਮਕੀਲੀ ਲਾ ਕੇ ਪੱਗ ਇਦਾਂ ਦੀ ਹੁੰਦੀ ਜਿੱਦਾਂ ਦੀ ਦਲੇਰ ਮਹਿੰਦੀ ਬੰਨ੍ਹਦਾ ਵਾ, ਹੈਂ? ਕੰਜਰ ਦਿਆ ਬੀਆ, ਉਦਾਂ ਸਿੱਖਾਂ ਨੂੰ ਕੋਈ ਜਾਣਦਾ ਹੀ ਨਹੀਂ ਨਾ ਹੈਗਾ। ਐਨੀਆਂ ਸਾਡੇ ਸਿੱਖਾਂ ਨੇ ਸ਼ਹੀਦੀਆਂ ਕੀਤੀਆਂ ਗੁਰੂ ਸਾਹਿਬਾਂ ਨੇ, ਜਾਣਦਾ ਹੀ ਨਹੀਂ ਪੰਜਾਬੀਆਂ ਨੂੰ ਕੋਈ। ਤੇਰੇ ਭਰਾ ਨੇ ਪੱਗ ਦਾ ਨਾਂ ਰੋਸ਼ਨ ਕੀਤਾ ਸਾਲੇ, ਪਤਾ ਹੀ ਆ ਕਿੱਦਾਂ ਦਾ ਕੀਤਾ ਹੈਗਾ। ਉਹ ਤੁਹਾਡੇ ਤੋਂ ਰੋਕਿਆ ਨਹੀਂ ਗਿਆ ਜੋਨੀ ਲੀਵਰ ਜਿਹੜਾ ਸੀ, ਹੈਂ? ਉਹ ਦਲੇਰ ਮਹਿੰਦੀ ਵੱਲ ਦੇਖ ਦੇਖ ਕੇ ਕਰਦਾ ਸੀ ਟੁਨ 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 ਟੁਨ, ਉਹ ਜਿਹੜਾ ਭੈਣ ਚੋ ਗਾਇਆ ਇਹਨੇ ਕਿੰਨਾ ਤਿੰਨਾਂ ਚੋਂ ਨਾ 13 ਚੋਂ ਗਾਣਾ ਗਾਇਆ ਜਿਹੜਾ ਸਾਲੇ, ਉਹ ਜੋਨੀ ਲੀਵਰ ਤੁਹਾਡੇ ਤੋਂ ਰੋਕਿਆ ਨਹੀਂ ਗਿਆ। ਫਿਲਮਾਂ 'ਚ ਤੇਰੇ ਭਰਾ ਦੀ ਕਾਪੀ ਕਰ ਕਰਕੇ ਪੰਜਾਬੀਆਂ ਦਾ ਜਲੂਸ ਕੱਢਦਾ ਰਿਹਾ। ਆਇਆ ਵੱਡਾ ਤੂੰ ਇੱਥੇ ਡਿਬੇਟ ਦੇਣ ਵਾਲਾ, ਚੱਲ ਭੈਣ ਦਾ ਲੌੜਾ ਸਾਲਾ।
ऐसे स्टेज होना चाहिए, ऐसे इंटरव्यू होना चाहिए और हर नया रास्ता दलेर भाई ने खोला है, तो he is a very great singer। मैं बहुत फैन हूँ।
ਛੁਣਛਣਾ, ਐਵੇਂ ਭਕਾਈ ਮਾਰਦਾ ਮੇਰਾ ਸਾਲਾ।
ਲੋਕਾਂ ਨੇ ਤੇ ਇਹਨਾਂ 'ਚ ਵੀ ਬੜੀ ਫਿੱਕ ਪਾਉਣ ਦੀ ਕੋਸ਼ਿਸ਼ ਕੀਤੀ ਹੈਗੀ ਬੱਬੂ ਮਾਨ ਤੇ ਦਲਜੀਤ ਵਿੱਚ, ਪਰ ਅਗਲੇ ਨੇ ਫਿਰ ਸਪੋਰਟ ਕੀਤੀ ਹੈਗੀ ਨਾ ਪਤਾ। ਉਹ ਯਾਰ ਪੰਜਾਬ ਦੀ ਸ਼ੁਰੂ ਤੋਂ ਸਪੋਰਟ ਕਰਦਾ, ਬੱਬੂ ਮਾਨ ਨੂੰ ਤੇ ਐਵੇਂ ਟਰੋਲ ਕਰੀ ਜਾਂਦੇ ਹੈਗਾ ਉਹ ਮੂਸੇ ਵਾਲੇ ਦਾ ਕਰਕੇ। ਉਹਨੇ ਸੱਚੀ ਦੱਸਿਓ, ਦਿਲ ਤੇ ਹੱਥ ਰੱਖ ਕੇ ਦੱਸਿਓ, ਆਪਣੇ ਤੇ ਸਹੁੰ ਖਾ ਕੇ ਦੱਸਿਓ ਆਪਣੇ ਮਾਂ ਪਿਓ ਦੀ, ਉਹਨੇ ਪੰਜਾਬ ਵਾਸਤੇ ਕੀ ਕੀਤਾ? ਸੱਚੀ ਦੱਸਿਓ। ਆਪਾਂ ਕੋਈ ਉਹਦੇ ਦੁਸ਼ਮਣ ਨਹੀਂ ਜਾਂ ਕਿੱਦਾਂ ਹੈ, ਪੰਜਾਬ ਦਾ ਪੁੱਤ ਹੀ ਉਹ ਵੀ। ਕਦੀ ਖੜਿਆ ਉਹ ਦਿਲੋਂ ਪੰਜਾਬੀਆਂ ਨਾਲ? ਕਦੀ ਖੜਿਆ? ਦੱਸ ਦਿਓ ਯਾਰ। ਤੁਸੀਂ ਕੀ ਭੇਡ ਚਾਲ ਚਲਾਈ ਪਈ? ਥੋੜ੍ਹੇ ਬਹੁਤੇ ਤੇ ਸਮਝਦਾਰ ਬਣੋ। ਜਿਹੜਾ ਪੰਜਾਬ ਵਾਸਤੇ ਸ਼ੁਰੂ ਤੋਂ ਹਮਾਇ ਫਿਲਮ ਤੋਂ ਲਾ ਕੇ ਹਜੇ ਤੱਕ ਪੰਜਾਬ ਦੀ ਗੱਲ ਕਰਦਾ, ਕਿਸਾਨਾਂ ਮਜ਼ਦੂਰਾਂ ਦੀ ਗੱਲ ਕਰਦਾ, ਮਜ਼ਦੂਰਾਂ ਨੂੰ ਵੀ ਆਪਣੇ ਹੱਕ ਮਿਲਣੇ ਚਾਹੀਦੇ, ਦਿਹਾੜੀ ਪੂਰੀ ਮਿਲਣੀ ਚਾਹੀਦੀ। ਤੁਸੀਂ ਉਹ ਬੰਦੇ ਨੂੰ ਭੈਣ ਚੋ ਫੁੱਦੂ ਸਮਝਦੇ ਜੋ? ਲੱਖ ਦੀ ਲਾਹਨਤ ਤੁਹਾਡੇ ਤੇ ਹੀ, ਜਿਹੜੇ ਭੈਣ ਚੋਦ ਇੱਦਾਂ ਦੇ ਬੰਦੇ ਆ।
ਦੁੱਖ ਹੁੰਦਾ ਯਾਰ ਇਹ ਬੰਦੇ ਦਾ ਜਿਹੜਾ ਇੰਨੀ ਸਪੋਰਟ ਕਰਦਾ ਆਇਆ ਅਜੇ ਤੱਕ।
ਕਿਹੜਾ ਮਹਿਕਮਾ ਸੀ ਜਿਹ 'ਚ ਯਾਰ ਪੰਜਾਬੀ ਅਫਸਰ ਨਹੀਂ ਸੀ ਹੁੰਦੇ? ਅੱਜ 12 ਕਰਕੇ ਅਸੀਂ ਬਸ ਨਿਕਲ ਜਾਂਦੇ ਦਿਹਾੜੀਆਂ ਕਰਨ। ਨਿਆਣੇ ਨਿਆਣੇ ਦੇ ਹੱਥ ਮੋਬਾਈਲ ਫੜਾਇਆ ਹੋਇਆ ਕਿ ਹੋਰ ਪਾਸੇ ਧਿਆਨ ਨਾ ਚੱਲ ਜਵੇ। ਮਿਸਗਾਈਡਡ ਆ ਜੀ ਅਸੀਂ, ਸਾਨੂੰ ਕੁਝ ਨਹੀਂ ਪਤਾ ਲੱਗ ਰਿਹਾ। ਕਮਾਈਆਂ ਕਰ ਲਏ ਅਸੀਂ, ਪੂਰੀ ਦੁਨੀਆ 'ਚ ਖਿੰਡ ਗਏ, ਪਰ ਸਾਡੇ ਘਰੇ ਰੋਟੀ ਕਮਾਉਣਾ ਭਈਏ ਕੁੱਟੀ ਜਾਂਦੇ ਅਸੀਂ। ਯਾਰ ਆਹ ਦੀਨ ਅਮਾਨ ਆ ਸਾਡਾ। ਨਫ਼ਰਤ ਫੈਲਾਉਂਦੇ ਅਸੀਂ ਨੈੱਟ ਤੇ। ਇੱਕ ਦਿਨ ਨੈੱਟ ਬੰਦ ਹੋ ਜਾਵੇ ਨਾ, ਪੰਜਾਬ ਦਾ ਰੌਲਾ ਪੈ ਜਾਂਦਾ ਵੀ ਨੈੱਟ ਬੰਦ ਹੋ ਗਿਆ। ਮੈਂ ਕਹਿੰਦਾ ਜੀ ਰਵੇ ਨੈੱਟ ਬੰਦ, ਬਚ ਜਾਂਗੇ ਅਸੀਂ। ਫਰਸਟ੍ਰੇਸ਼ਨ ਅਸੀਂ ਕਲਾਕਾਰਾਂ ਤੇ ਕੱਢਦੇ ਹਾਂ। ਜਿਹੜੇ ਕਲਾਕਾਰ ਨੇ ਸਾਰੀ ਉਮਰ ਆਪਣੀ ਮਾਂ ਬੋਲੀ ਨੂੰ ਦੇ ਦਿੱਤੀ, ਉਹ ਤੋਂ ਪੰਜਾਬੀ ਹੋਣ ਦਾ ਸਬੂਤ ਮੰਗੀ ਜਾਂਦੇ ਆ।
ਸਾਨੂੰ ਬਾਲੀਵੁੱਡ ਨਾਲ ਕੋਈ, ਮੈਨੂੰ ਤਾਂ ਪਰਸਨਲੀ ਕਿਸੇ ਨਾਲ ਨਫ਼ਰਤ ਨਹੀਂ, ਮੈਂ ਚਾਹੁੰਦਾ ਪਿਆਰ ਵੰਡੀਏ। ਹਾਂ, ਪਰ ਜਦੋਂ ਤੱਕ ਫਾਈਨੈਂਸ਼ੀਅਲ ਸੱਟ ਨਹੀਂ ਮਾਰਦੇ ਆ, ਬੰਦੇ ਦੀ ਅਕਲ ਟਿਕਾਣੇ ਨਹੀਂ ਆਉਂਦੀ। ਬਾਲੀਵੁੱਡ ਦੇ ਬਾਕੀ ਕਲਾਕਾਰਾਂ ਨਾਲ ਕੋਈ ਇਤਰਾਜ਼ ਨਹੀਂ, ਜਿਨ੍ਹਾਂ ਦੀ ਪਿੱਠ ਭੂਮੀ ਪੰਜਾਬ ਦੀ ਹੈ, ਜਿਨ੍ਹਾਂ ਦੀਆਂ ਫਿਲਮਾਂ ਨੇ ਪੰਜਾਬ 'ਚੋਂ ਰੋਟੀ ਕਮਾ ਕੇ ਦਿੱਤੇ, ਬੰਗਲੇ ਦਿੱਤੇ, ਜਿਨ੍ਹਾਂ ਦਾ ਪਿੱਛਾ ਪੰਜਾਬੀ ਹੈ, ਜੇ ਉਹ ਸਰਕਾਰੀ ਬੋਲਦਾ ਬੋਲੀ ਤਾਂ ਸਾਡਾ ਉਹ ਦੁਸ਼ਮਣ ਹੈ, ਅਸੀਂ ਕਦੇ ਵੀ ਜ਼ਿੰਦਗੀ 'ਚ ਵਰਤਾਂਗੇ ਨਹੀਂ।
ਉਹਦੇ ਕਰਕੇ ਗੱਲ ਉੱਥੋਂ ਤੱਕ ਪਹੁੰਚੀ। ਔਰ ਆਖਰੀ ਗੱਲ ਭੱਠਾ ਸਾਹਿਬ ਆ ਗਈ ਜੀ ਮੂਸੇ ਵਾਲੇ ਦੇ। ਮੇਰੇ ਵਿਚਾਰ ਬਿਲਕੁਲ ਤੁਹਾਡੇ ਵਾਲੇ ਹੁੰਦੇ ਆ। ਪਹਿਲਾਂ ਤਾਂ ਮੈਨੂੰ ਇਹ ਦੱਸਣ ਵੀ ਇਹਦਾ ਇਹੋ ਜਿਹਾ ਕਿਹੜੇ ਉਹਨੇ ਕੋਈ ਰੈਵੋਲੂਸ਼ਨ ਲਈ ਕੋਈ ਕੀ ਗਾ ਦਿੱਤਾ। ਅਖੇ ਜੀ ਜੱਟਾਂ ਦੇ ਪੁੱਤ ਟਰੈਕਟਰਾਂ ਤੇ ਬਹਾਤੇ। ਉਹ ਜਿਨ੍ਹਾਂ ਦੇ ਪੁੱਤ ਬੈਠੇ ਆ ਉਹਨਾਂ ਦੇ ਬਜ਼ੁਰਗਾਂ ਨੂੰ ਪੁੱਛ ਕੇ ਵੇਖੋ, ਧੜੇ ਧੜੇ ਦੀ ਗਾਲ ਕੱਢਦੇ ਆ। ਉਹ ਕਹਿੰਦੇ ਲੱਖ ਦਾ ਟਰੈਕਟਰ ਹੁੰਦਾ, 2-2 ਲੱਖ ਦਾ ਪਹਿਲਾਂ ਕਹਿੰਦਾ ਗਲ 'ਚ ਅੰਗੂਠਾ ਦਵਾ ਕੇ ਸਾਊਂਡ ਸਿਸਟਮ ਲਵਾਉਂਦੇ ਆ ਇਹ। ਉਹ ਆਂਦੇ ਇਹਦੇ ਨਾਲੋਂ ਤਾਂ ਭਾਈ ਤੁਸੀਂ ਨਾ ਹੀ ਬੈਠੋ। ਫੇਰ ਕਹਿੰਦੇ ਜੀ ਆਪਣੇ ਬਲਵਿੰਦਰ ਸਿੰਘ ਜਟਾਣਾ ਜੀ ਹੋਣਾ ਦਾ ਨਾਮ ਉਹਦੇ ਕਰਕੇ ਜਿਹੜਾ ਲੋਕਾਂ 'ਚ ਪਤਾ ਲੱਗਾ। ਇਹ ਹੁਣ ਤੁਹਾਡੀ ਪ੍ਰੋਬਲਮ ਆ ਦੋ ਚਾਰ ਬੰਦਿਆਂ ਦੀ ਜਿਨ੍ਹਾਂ ਨੂੰ ਨਹੀਂ ਪਤਾ ਸੀ, ਨਹੀਂ ਕੌਮ ਨੂੰ ਤਾਂ ਸਭ ਪਤਾ ਆ। ਅਜੇ 30 ਤਾਂ ਸਾਲ ਹੋਏ ਸੰਘਰਸ਼ ਲੰਘੇ ਨੂੰ, ਸਾਰਿਆਂ ਨੂੰ ਪਤਾ। ਔਰ ਉਸ ਤੋਂ ਬਾਅਦ ਜਨਤਾ ਉੱਥੇ ਨਹੀਂ ਰੁਕੀ ਭੱਠਾ ਸਾਹਿਬ। ਇੱਕ ਨੇ ਇੱਕ ਦਿਨ ਪੋਸਟ ਪਾਈ, ਅਖੇ ਜੀ ਮੈਨੂੰ ਪਿਛਲੇ ਪਤਾ ਨਹੀਂ 15 ਕੇ 20 ਸਾਲਾਂ ਤੋਂ ਬੇਬੀ ਨਹੀਂ ਹੋ ਰਿਹਾ ਸੀਗਾ, ਫੇਸਬੁੱਕ ਤੇ ਘੁੰਮ ਰਹੀ ਆ, ਉਹਦੇ ਵੀ ਸਿੱਧੂ ਮੂਸੇ ਵਾਲੇ ਦੀ ਕਿਰਪਾ ਸਦਕਾ ਉਹਦੇ ਸਾਡੇ ਘਰੇ ਬੱਚਾ ਹੋਇਆ ਵੀ ਅਸੀਂ ਸਮਾਧ ਤੇ ਜਾ ਕੇ ਸੁੱਖ ਸੁੱਖੀ ਸੀ। ਤੇ ਥੱਲੇ ਲਾਈਨ ਲਾਈ ਕਮੈਂਟਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਐਡੀ ਭੇਡ ਚਾਲ ਸਾਡੇ ਲੋਕਾਂ ਦੇ ਵਿੱਚ। ਔਰ ਹੁਣ ਬਲਕੌਰ ਸਿੰਘ ਨੂੰ ਵੀ ਇਹਨਾਂ ਨੇ ਸੰਤ ਮਹਾਂਪੁਰਸ਼ ਬਣਾਤਾ, ਜਿਵੇਂ ਅੱਗੇ ਉਹ ਜਿਹੜਾ ਕੋਈ ਟਰੈਕਟਰ ਕਢਾਉਂਦਾ ਸੀ ਉਹ ਢੱਡਰੀਆਂ ਵਾਲੇ ਕੋਲੇ ਲੈ ਜਾਂਦਾ ਸੀ। ਹੁਣ ਪਹਿਲਾਂ ਜੇ ਕੋਈ ਰੋਟਾਵੇਟਰ ਬਣਾਉਂਦਾ ਉਹ ਵੀ ਬਲਕੌਰ ਸਿੰਘ ਨੂੰ ਕਹਿੰਦਾ ਵੀ ਪਾ ਮਾੜੇ ਜਿਹੇ ਚਰਨ ਇਹਦੇ ਤੇ, ਜੇ ਕੋਈ ਟਰੈਕਟਰ ਲੈ ਕੇ ਆਉਂਦਾ ਉਹ ਵੀ ਉੱਥੇ ਲੈ ਜਾਂਦਾ, ਸਿਰਫ ਵੀ ਵਿਊ ਮਿਲਣ। ਇੱਕ ਨਾ ਬਟਾਲੇ ਦਾ ਆ ਭੱਠਾ ਸਾਹਿਬ, ਉਹ ਟਰੈਕਟਰ ਮੋਡੀਫਾਈ ਕਰਦਾ ਆ। ਉਹਦੀ ਮੈਂ ਇੱਕ ਗੱਲ ਸੁਣ ਕੇ ਬੜਾ ਹੈਰਾਨ। ਵੈਸੇ ਤਾਂ ਉਹ ਚਲੋ ਮੈਂ ਉਹਨਾਂ ਚੀਜ਼ਾਂ ਦੇ ਵੀ ਹੱਕ ਦੇ ਵਿੱਚ ਨਹੀਂ ਆ ਵੀ ਜੋ ਕੰਪਨੀ ਵੱਲੋਂ ਚੀਜ਼ ਬਣ ਕੇ ਆ ਗਈ, ਕਿਉਂ ਤੁਸੀਂ ਜਖਣਾ ਪਟਾਉਣੇ ਆ, ਪੈਸਾ ਬਰਬਾਦ ਕਰਦੇ ਇਹਨਾਂ ਚੀਜ਼ਾਂ ਤੇ। ਉਹ ਬੰਦਾ ਵੀਡੀਓ ਦੇ ਵਿੱਚ ਕਹਿ ਰਿਹਾ ਭੱਠਾ ਸਾਹਿਬ, ਉਹ ਕਹਿੰਦਾ ਵੀ ਆਹ ਮੇਰੇ ਕੋਲੇ 5 ਸਾਲ ਜਾਂ 3 ਸਾਲ ਜਾਂ ਸਾਲ ਦੀ ਬੁਕਿੰਗ ਆ, ਪਰ ਆਹ ਟਰੈਕਟਰ ਆ ਜਿਹੜਾ ਆਂਦਾ ਮੈਂ ਇਹ ਪਹਿਲਾਂ ਕਰਨਾ ਆ, ਕਿਉਂਕਿ ਇਹ ਆਂਦਾ ਕਿ ਸਿੱਧੂ ਮੂਸੇ ਵਾਲੇ ਦਾ ਜਿਹੜਾ ਆ ਨੇੜਲੇ ਕਿਸੇ ਬੰਦੇ ਦਾ ਆ ਤੇ ਉਹਦੇ ਬਾਪ ਨੇ ਕਿਹਾ। ਉਹ ਮੈਂ ਕਿਹਾ ਭਲਿਆ ਮਾਨਸਾ, ਫਾਇਦਾ ਤਾਂ ਇਹ ਚੀਜ਼ ਦਾ ਤਾਂ ਸੀ ਕਿਸੇ ਗਰੀਬ ਦਾ ਕਰਦਾ, ਭਰੇ ਨੂੰ ਕੀ ਭਰਦਾ ਆ, ਰੱਜੇ ਨੂੰ ਕੀ ਰਜਾਉਣਾ, ਉਹ ਤਾਂ ਜਦੋਂ ਮਰਜ਼ੀ ਕਰਾ ਲਊਗਾ। ਉਹ ਜਿਹੜੀ ਇਹ ਭੇਡ ਚਾਲ ਚੱਲ ਪਈ, ਉਹ ਛੋਟਾ ਜਿਹਾ ਜਵਾਕ ਆ ਉਹਨਾਂ ਦੇ। ਮੈਨੂੰ ਤਾਂ ਲੱਗਾ ਸੀ ਵੀ ਇਹਨਾਂ ਨੇ ਸਬਕ ਲੈ ਲਿਆ ਹੋਣਾ ਵੀ ਚਲੋ ਕੋਈ ਗੱਲ ਨਹੀਂ, ਵੀ ਵੱਡੇ ਪੁੱਤ ਨਾਲ ਸਾਡੇ ਨਾਲ ਇਦਾਂ ਹੋ ਗਿਆ, ਵੀ ਇਹਨੂੰ ਹੁਣ ਅਸੀਂ ਲੋਕਾਂ ਦੀਆਂ ਨਜ਼ਰਾਂ ਤੋਂ ਬਚਾ ਕੇ ਰੱਖਣਾ। ਉਹਨੂੰ ਭਾਜੀ ਪਾ ਕੇ ਭੱਠਾ ਸਾਹਿਬ ਵੀਡੀਓ ਕਹਿਣਗੇ ਨਾ, ਆਹ ਦੇਖੋ ਆਹ ਲੋਕਾਂ ਦਾ ਪ੍ਰਾਹੁਣਾ ਫੇਰ ਆ ਗਿਆ, ਆਹ ਵੇਖੋ ਫੋਨ ਤੇ, ਉਹ ਨਿਆਣਾ।
ਸਿੱਧੂ ਮੂਸੇਵਾਲੇ ਦੀ ਮੌਤ ਤੇ ਕਵਿਸ਼ਰੀ ਗਾਈ ਗਈ, ਜਿਹੜੇ ਕਿ ਯੋਧੇ ਸੂਰਮਿਆਂ ਦੇ ਗਾਈ ਜਾਂਦੇ ਨੇ, ਤੇ ਕੋਈ ਬੰਦੇ ਦੇ ਬੋਲਣ ਦੀ ਜ਼ਰੂਰਤ ਨਹੀਂ ਹੈ। ਇੱਕ ਗਾਉਣ ਵਾਲਾ ਤੁਹਾਡੇ ਲਈ ਯੋਧਾ ਹੋ ਗਿਆ। ਸ਼ਰਮ ਕਰੋ ਲੋਕੋ, ਸ਼ਰਮ ਕਰੋ। ਕਿੱਥੇ ਤੱਕ ਤੁਸੀਂ ਜਾ ਡਿੱਗੇ ਹੋ? ਮਾੜਾ ਮੋਟਾ ਆਪਣਾ ਸੋਚੋ, ਕੋਈ ਇੱਜ਼ਤ ਕਰੋ ਗੁਰੂ ਸਾਹਿਬਾਨਾਂ ਦੀ, ਰਿਸਪੈਕਟ ਕਰਨੀ ਸਿੱਖੋ। ਯੋਧੇ ਸੂਰਮਿਆਂ ਦੇ ਕਨਸੈਪਟ ਇੱਕ ਲੰਡਰ ਲੋਕਾਂ ਨਾਲ ਨਹੀਂ ਜੋੜੇ ਜਾਂਦੇ। ਸੋ
75 ਤੋਂ ਮੈਨੂੰ ਸੁਰਤ ਹੈ, ਵੋਟ ਪਾਉਣ ਲੱਗਿਆ ਸੀ ਬਚਪਨ ਤੋਂ। ਮੈਂ ਉਹਦਾ ਕਾਂਗਰਸ ਪਾਰਟੀ ਨਾਲ, ਮੇਰੇ ਬੇਟੇ ਨੇ ਇਲੈਕਸ਼ਨ ਲੜੀ, ਕਾਂਗਰਸ ਪਾਰਟੀ ਨਾਲ ਲੜੀ। ਤਾਂ ਮੈਂ ਕੋਈ ਲੁਕਾਉਣਾ ਨਹੀਂ ਚਾਹੁੰਦਾ, ਕੋਈ ਮੈਂ ਡਬਲ ਮਾਈਂਡ ਨਹੀਂ ਹਾਂ, ਕੋਈ ਮੈਂ ਭੁਲੇਖੇ 'ਚ ਨਹੀਂ ਕਿਸੇ ਨੂੰ ਰੱਖਣਾ ਚਾਹੁੰਦਾ। ਮੈਂ ਸ਼ੁਰੂ ਤੋਂ ਇਹ ਗੱਲ ਕਹਿਣਾ, ਮੈਂ ਇੱਕ ਕਾਂਗਰਸੀ ਹਾਂ।
ਇੱਕ ਵਾਰੀ ਬੱਬੂ ਮਾਨ ਨੇ ਕਿਹਾ ਸੀ ਨਾ ਕਿ ਗਾਉਣ ਵਾਲਾ ਲਾਣਾ ਕਦੇ ਇਕੱਠਾ ਨਹੀਂ ਹੋ ਸਕਦਾ।
ਨਾਲੇ ਹੁਣ ਕੋਈ ਸਿੰਗਰ ਬੋਲਿਆ ਹੈਗਾ ਜਾਂ ਬਲਕਾਰ ਸਿੰਘ ਬੋਲ ਪਿਆ ਹੋਵੇ ਵੀ ਨਹੀਂ ਦਲਜੀਤ ਦੀ ਸਪੋਰਟ ਕਰੋ ਬਈ। ਏ ਯਾਰ, ਉਹਨਾਂ ਤੋਂ ਵੋਟਾਂ ਮਿਲਣ ਤੋਂ ਕੁੜੀਆਂ ਮੰਗਣ ਤੋਂ ਵੇਹਲ ਨਹੀਂ ਹੈਗੀ। ਜਦੋਂ ਦੇਖੋ ਭੈਣ ਚੋ ਵੋਟਾਂ ਮੰਗੀ ਜਾਂਦਾ, ਵੋਟਾਂ ਮੰਗੀ ਜਾਂਦਾ। ਜਿਹੜੀ ਮਾੜੀ ਮੋਟੀ ਉਹਨੇ ਇੱਜ਼ਤ ਫੋਕੀ ਬਣਾਈ ਸਿੱਧੂ ਨੇ, ਉਹ ਵੀ ਖਰਾਬ ਕਰੀ ਜਾਂਦਾ। ਆ ਜੱਟ ਗਿਆ ਜੇ ਸ਼ੂਟਿੰਗ ਕਰਨ ਬਾਰਡਰ ਦੀ, ਕੌਣ ਕੱਢ ਸਕਦਾ ਇਹਨੂੰ? ਇਹਦੇ ਸਿਰ ਤੇ ਹੁਣ ਫਿਲਮ ਚੱਲਣੀ ਬਾਰਡਰ, ਦੇਖੀ ਜਾਇਓ।
ਮੈਂ ਕਹਿੰਦਾ ਦਿਲਜੀਤ ਗੱਦਾਰ ਹੈ। ਮੈਂ ਕਹੂੰਗਾ ਕਿ ਦਿਲਜੀਤ ਦੀ ਫਿਲਮ ਰਿਲੀਜ਼ ਨਹੀਂ ਹੋਣੀ ਚਾਹੀਦੀ। ਮੈਂ ਕਹਿੰਦਾ ਕਿ ਸਰਦਾਰ ਜੀ 3 ਪੂਰੀ ਦੁਨੀਆ 'ਚ ਬੰਦ ਹੋ ਜਾਣੀ ਚਾਹੀਦੀ ਹੈ। ਇਹ ਸਾਰੇ ਬੰਦੇ ਇੱਕ ਪੋਸਟ ਪਾ ਦੇਣ ਕਿ ਪੰਜਾਬ 95 ਰਿਲੀਜ਼ ਕੀਤੀ ਜਾਵੇ। ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਤੇ ਹੈ ਨਾ, ਭਾਰਤ ਦੇ ਖਿਲਾਫ ਤਾਂ ਉਹਨੇ ਕੁਝ ਨਹੀਂ ਕੀਤਾ, ਹਥਿਆਰ ਤਾਂ ਨਹੀਂ ਚੱਕਿਆ, ਲਹਿਰ ਦੇ ਵਿੱਚ ਤਾਂ ਨਹੀਂ ਸੀ, ਕਿਸੇ ਨੂੰ ਮਾਰਿਆ ਤਾਂ ਨਹੀਂ, ਕਿਸੇ ਤੇ ਗੋਲੀ ਤਾਂ ਨਹੀਂ ਚਲਾਈ। ਕੀ ਸੀ? ਹਿਊਮਨ ਰਾਈਟਸ ਦਾ ਰਾਖਾ, 25,000 ਲਾਸ਼ਾਂ ਦਾ ਵਾਰਸ। ਤੁਸੀਂ ਉਹਦੇ ਤੋਂ ਡਰੀ ਜਾਂਦੇ ਹੋ? ਤੁਸੀਂ ਮਨੁੱਖੀ ਅਧਿਕਾਰਾਂ ਦੇ ਰਾਖੇ ਤੋਂ ਡਰੀ ਜਾਂਦੇ ਹੋ? ਆ ਇਫਤਕਾਰ ਠਾਕੁਰ ਮਾੜੀ ਥਾਂ ਤੋਂ ਪਕੌੜਾ ਖਰੀਦਦੇ ਆ ਨਾ, ਉਹੋ ਜਿਹਾ ਉਹ। ਕਈ ਵਾਰੀ ਬੱਸ ਸਟੈਂਡ ਦੇ ਨੇੜੇ ਥੱਲੇ ਬੈਠੇ ਹੁੰਦੇ ਪਕੌੜੇ ਕੱਢਣ ਵਾਲੇ, ਉਹਨਾਂ ਕੋਲੋਂ।
ਮੈਂ 92 ਚੋਂ ਨਿਕਲ ਆਇਆ, 92 ਚੋਂ। 92 ਪਤਾ ਕਿਆ ਹੁੰਦਾ?
ਲੱਗੀ ਫੌਜ ਪੰਜਾਬ 'ਚ ਤੇ ਚਾਰੇ ਪਾਸੇ ਨਾਕੇ, ਕੁੱਤਿਆਂ ਵਾਂਗੂ ਪੁਲਿਸ ਫਿਰਦੀ, ਉਹ ਸਿੱਟਦੇ ਨਾ ਮੁਕਾਬਲਾ ਬਣਾ ਕੇ।
ਪੰਜਾਬ 'ਚ ਪੁਲਿਸ ਦਾ ਰਾਜ ਆਇਆ, ਜਿਹਦਾ ਮਰਜ਼ੀ ਮੁਕਾਬਲਾ ਬਣਾ ਦਿੰਦੇ, ਕੋਈ ਗੱਭਰੂ ਕੋਲੋਂ ਦੀ ਗੁਜ਼ਰ
ਜਿਹੜੇ ਫੇਸਬੁੱਕ ਤੇ ਅਨਾੜੀ ਬੱਚੇ ਆ, ਉਹ ਅੱਜ ਚ ਜੀਵਨ, ਉਹਨਾਂ ਨੂੰ ਅਤੀਤ ਦਾ ਨਹੀਂ ਪਤਾ। ਜਿਨ੍ਹਾਂ ਨੇ 92 ਚ ਪੁੜੇ ਕਟਾਏ ਆ, ਉਹਨਾਂ ਨੂੰ ਤੁਸੀਂ ਕੀ ਦੱਸੋਗੇ? ਅਸੀਂ ਤਾਂ ਉਹ ਦੌਰ ਦੇਖਿਆ ਹੋਇਆ। ਇੱਕ ਬੰਦਾ ਛੁੱਟ ਕੇ ਆਉਂਦਾ ਸੀ, ਉਹ ਨਾਲ ਹੀ ਸੁਣਾਇਆ ਜਾਂਦਾ ਸੀ, ਉਹ ਫਲਾਣੇ ਦਾ ਚੱਕ ਗਿਆ, ਭੱਜ ਓਏ।
ਪੀਜੇ ਖਾਂਦੇ ਨੇ, ਬਰਗਰ ਖਾਂਦੇ ਨੇ।
ਸਾਡਾ ਇੱਕ ਇੱਕ ਪੁੱਤ ਬਾਹਰ ਵੀ ਭੇਜਿਆ ਹੋਇਆ ਜਾਂ ਸਟਰਗਲ ਵੀ ਕਰਦਾ। ਇਹ ਥੋੜੀ ਵੀ ਚਾਂਦਨੀ ਚੌਂਕ 'ਚ ਘੁੰਮ ਕੇ ਆਪਦਾ ਖਾ ਕੇ ਭਟੂਰੇ ਤੇ ਸ਼ਾਮ ਨੂੰ ਘਰ ਪੈ ਗਿਆ ਜਾ ਕੇ। ਸਾਡੇ ਵਾਲਿਆਂ ਨੇ ਟਰੱਕਾਂ ਤੇ ਵੀ 24-24 ਘੰਟੇ ਝਾਕਦੇ ਆ, ਉਹ ਨਹੀਂ ਗਿਣਨਾ ਤੁਸੀਂ। ਇਹਦਾ ਮਤਲਬ ਇਹ ਥੋੜੀ ਕਿ ਅਸੀਂ ਆਪਦੀ ਫਸਲ ਭੰਗ ਦੇ ਭਾਣੇ ਦੇ ਦਈਏ ਜੇ ਪੀਜ਼ਾ ਖਾਂਦੇ ਆ। ਕਿਉਂ ਨਹੀਂ ਖਾ ਸਕਦੇ ਪੀਜ਼ਾ ਅਸੀਂ? ਅਸੀਂ ਤਾਂ ਉਹ ਜਾਪਾਨ ਵਾਲਾ ਵੀ ਖਾਵਾਂਗੇ, ਕੀ ਹੁੰਦਾ ਉਹ ਸੁਸ਼ੀ, ਉਹ ਵੀ ਖਾਵਾਂਗੇ। ਤੇ ਜੇ ਤੁਸੀਂ ਸਾਡੀਆਂ ਬਾਕੀ ਫਸਲਾਂ ਦਾ ਮੁੱਲ ਕਿਸੇ ਦਾ 5000 ਕੁਇੰਟਲ ਜਾਂ 7 ਕਰ
ਜੇ ਤੁਸੀਂ ਸਿੱਧੂ ਦੀ ਇਹ ਭੇਡੋ, ਇਹ ਨਹੀਂ ਹਟਣਾ ਨਫ਼ਰਤ ਫੈਲਾਉਣੋਂ ਹੈ, ਪੁੱਠੀਆਂ ਸਿੱਧੀਆਂ ਫੋਟੋਆਂ ਬਣਾਉਣੋਂ। ਗਾਂਹ ਦੇਖਿਓ ਮੈਂ ਜਲੂਸ ਕੱਢਦਾ ਕਿੱਦਾਂ ਤੁਹਾਡਾ।
क्या बात है सर, क्या बात है सर, क्या बात, ये बात है। अरे सर, क्या बात।
ਸਰ ਜੀ, ਉਹਨਾਂ ਦੀ ਫਿਲਮ ਸਾਡੇ ਤੋਂ ਬਗੈਰ ਚੱਲਦੀ ਹੀ ਨਹੀਂ।
ਨੱਕ ਵੇਖ ਕਿੱਡਾ ਸਾਲੇ ਦਾ।